ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਗੱਲ ਕਰਾਂਗੇ ਜੀ ਦਿਲਜੀਤ ਦੋਸਾਂਝ, ਜਿਹੜਾ ਕਹਿੰਦਾ ਕਿ 2 ਸਾਲ ਗਾਣਾ ਚੱਲਣ ਤੋਂ ਬਾਅਦ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਮੇਰੇ ਵਿਰੋਧੀਆਂ ਨੇ, ਸਿੱਖ ਵਿਰੋਧੀਆਂ ਨੇ ਗਾਣਾ ਚੱਕ ਲਿਆ ਜਾਂ ਫਿਰ ਪ੍ਰੋਫੈਸ਼ਨ ਵਿਰੋਧੀਆਂ ਨੇ ਗਾਣਾ ਚੱਕ ਲਿਆ ਤੇ ਉਹਨਾਂ ਨੇ ਇਹ ਮਸਲਾ ਬਣਾ ਦਿੱਤਾ ਤੇ ਲੋਕ ਉਹਨਾਂ ਮਗਰ ਲੱਗ ਗਏ। ਨਹੀਂ, ਇਹ ਗੱਲ ਬਿਲਕੁਲ ਨਹੀਂ ਹੈ। ਦਿਲਜੀਤ ਸਾਹਿਬ, ਸੱਚ ਬੋਲਿਆ ਕਰੋ। ਤੁਹਾਡੇ ਨਿੱਕੇ ਜਿਹੇ ਝੂਠ ਨਾਲ ਹੀ, ਤੁਹਾਡੇ ਆਪਣੀ ਕਮਾਈ ਕਰਨ ਦੇ ਚੱਕਰ ਲਈ ਤੁਸੀਂ ਲੋਕਾਂ ਨੂੰ ਉੱਲੂ ਨਾ ਬਣਾਓ। ਲੋਕ ਵਿਚਾਰੇ ਭੁੱਲ ਜਾਂਦੇ ਆ, ਹਨਾ, ਮੈਮਰੀ ਇਹਨਾਂ ਦੀ ਜਲਦੀ ਲਾਸ ਹੋ ਜਾਂਦੀ ਹੈ ਤੇ ਉਹਨਾਂ ਨੂੰ ਯਾਦ ਕਰਾਵਾਂਗੇ ਵੀ ਇਹ ਗਾਣੇ ਦਾ ਮਸਲਾ ਕਿਵੇਂ ਕਿਵੇਂ ਹੋਇਆ ਸੀ ਤੇ ਕੀ ਹੋਇਆ ਸੀ। ਤੇ ਨੰਬਰ 2 ਤੇ ਜਿਹੜੇ ਲੋਕ ਕਹਿ ਰਹੇ ਆ ਭਈ ਇਹ ਪੱਗ ਪ੍ਰਮੋਟ ਕਰਦਾ, ਦਮਾਲਿਆਂ ਵਾਲੇ ਉਹਦੇ ਨਾਲ ਭੱਜਦੇ ਫਿਰਦੇ ਆ, ਦਮਾਲਿਆਂ ਵਾਲੇ ਤੁਹਾਨੂੰ ਦੱਸ ਦਈਏ ਕਿ ਹਰ ਸਿੰਗਰ ਹੁਣ ਨਾਲ ਲਈ ਫਿਰਦਾ। ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਸਮਝਣਾ ਪਊਗਾ। ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਇਹਨਾਂ ਦਾ ਪ੍ਰੋਪਰ ਸੱਚ ਤੁਹਾਨੂੰ ਮੈਂ ਦੱਸਦਾ ਜੀ। ਤੇ ਸ਼ੇਅਰ ਕਰੋ, ਜਾਨੂੰ ਬੜੀ ਵੀਡੀਓ ਵਿੱਚ ਪ੍ਰੋਪਰ ਦੱਸਾਂਗੇ।